ਉਵਾਦਾਰ ਸਿੰਘ ਜੀ ਪਿੰਨ ਬਰਾ ਜਟਾ ਜੀ ਕੀ ਮਸਲਾ ਜੀ ਸਾਰਾ ਮਸਲਾ ਕੁਛ ਨਹੀਂ ਹੈ ਜੀ ਮਸਲਾ ਜਿਹੜਾ ਪੰਜਾਬ ਸਰਕਾਰ ਨੇ ਮਾਨਸਰਕਾਰ ਨੇ ਜਿਹੜਾ ਟੈਂਡਰ ਪਾਸ ਕਰੀ ਨੇ ਜੀ ਮਨਜੂਰ ਸੋ ਦਾ ਡੀ ਸੈਟਿੰਗ ਦਾ ਕੰਮ ਜਿਹੜਾ ਰਾਵੀ ਦਰਿਆ ਤੇ ਚੱਲ ਰਿਹਾ ਜੀ ਇਹਦੇ ਵਿੱਚ ਪੁਲ ਦੇ ਉੱਤੋਂ 2 ਕਿਲੋਮੀਟਰ ਦੂਰੀ ਤੇ ਸਾਡੀਆਂ ਨੇ ਜਮੀਨਾਂ ਨੇ ਜਿਹਦੇ ਵਿੱਚ ਅਸੀਂ ਸਾਰੇ ਕਿਸਾਨ ਖੜੇ ਆ ਤੇ ਜਿਨ੍ਹਾਂ ਦੀਆਂ ਜਮੀਨਾਂ ਦੇ ਵਿੱਚ ਉਹਨੇ ਡੀ ਸੈਟਿੰਗ ਦਾ ਕੰਮ ਜਿਹੜਾ ਇਹ ਹੋ ਰਿਹਾ ਇਹ ਬਿਲਕੁਲ ਜਿਹੜੀ ਮਾਨ ਸਰਕਾਰ ਨੇ ਜਿਹੜਾ ਬਹੁਤ ਵਧੀਆ ਕੰਮ ਕੀਤਾ ਜਿਸ ਨਾਲ ਸਾਰੇ ਘਰਾਂ ਦਾ ਰੋਜ਼ਗਾਰ ਜਿਹੜਾ ਉਹ ਸ਼ੁਰੂ ਹੋਇਆ ਜੀ ਇਹਦੇ ਵਿੱਚ ਕੋਈ ਕਿਸੇ ਨਾਲ ਕੋਈ ਧੱਕਾ ਨਹੀਂ ਕੋਈ ਕਿਸਨਾ ਉਹ ਜ਼ਬਰਦਸਤੀ ਨਹੀਂ ਹੋ ਰਹੀ ਹਰ ਇੱਕ ਮੈਂ ਵੀ ਅਸੀਂ ਮੇਰੀ ਜਿਹੜੀ ਕਰਦੋ ਘਟ 12 ਤੋਂ 13 ਕਿਲੇ ਜ਼ਮੀਨਾਂ ਜਿਹੜੀ ਦਰਿਆ ਦੇ ਵਿੱਚ ਆ 5 ਤੋਂ 7 ਕਿਲੇ ਇਹਨਾਂ ਦੇ ਇਦਾਂ ਕਰ ਕਰਕੇ 2 250 ਕਿਲਾ ਜ਼ਮੀਨ ਜਿਹੜੀ ਸਾਡੇ ਜੱਟੇ ਪਿੰਡ ਦੀ ਜਿਹੜੀ ਆ ਦਰਿਆ ਦੇ ਵਿੱਚ ਆ ਜਿਹੜੀ ਇਹਦੇ ਵਿੱਚ ਕਿਸੇ ਕਿਸਾਨ ਨੂੰ ਕੋਈ ਆਪਤੀ ਨਹੀਂ ਹੈ ਕਿ ਇਹ ਕਿਉਂ ਹੋ ਰਿਹਾ ਜਾਂ ਕਿੱਦਾਂ ਹੋ ਰਿਹਾ ਹਰ ਇੱਕ ਕਿਸਾਨ ਦੇ ਨਾਲ ਬੰਦਾ ਹਕੇ ਦਾ ਵੇ ਵੇ ਆ ਰਿਹਾ ਜਿਹੜਾ ਠੇਕੇਦਾਰ ਸਾਹਿਬ ਕਰ ਰਹੇ ਨੇ ਮੈਂ ਨੇ ਸਾਈਨ ਕਰਕੇ ਤੇ ਐਪਲੀਕੇਸ਼ਨ ਦਿੱਤੀ ਆ ਕਿ ਅੰਕੂਸ਼ਲੀ ਹੈ ਉਹ ਬੰਦਿਆਂ ਦੇ ਸਾਈਨ ਹੈ ਜਿਨ੍ਹਾਂ ਦਾ ਇਸ ਦਰਿਆ ਦੇ ਨਾਲ ਦੂਰ ਦੂਰ ਤੱਕ ਕੋਈ ਵਾਹ ਵਸਤਾ ਨਹੀਂ ਆ ਜੀ ਕੋਈ ਪਿੰਡ ਦਾ ਬੰਦਾ ਨਹੀਂ ਇਹਦੇ ਵਿੱਚ ਹੋ ਸਕਦਾ ਜੀ ਆਸੇ ਪਾਸੇ ਵਾਲੇ ਪਿੰਡ ਵਾਲੇ ਜਿਹੜੇ ਜਿਨ੍ਹਾਂ ਨੂੰ ਇਹਦੇ ਨਾਲ ਕੋਈ ਨਾ ਕੋ ਡਾਰਾ ਨਾ ਕੋ ਖਤਰਾ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਇਆ ਨੁਕਸਾਨ ਸਾਡਾ ਹੁੰਦਾ ਸਾਨੂੰ ਪਤਾ ਵੀ ਦਰਿਆ ਜਦੋਂ ਸੌਣ ਭਾਦਰ ਚੋਂਦਾ ਕਿੰਨਾ ਨੁਕਸਾਨ ਕਰਦਾ ਕਿਵੇਂ ਕਰਦਾ ਇਹ ਜਿਹੜਾ ਡੀ ਸਟਿੰਗ ਦਾ ਕੰਮ ਚੱਲ ਰਿਹਾ ਇਹਨਾਂ ਤੇ ਇੱਕ ਤੇ ਦਰਿਆ ਬਿਲਕੁਲ ਸਿੱ ਇਹ ਜਿਹੜੇ ਦੇ ਵਿੱਚ ਲੱਖਾਂ ਲੋਕਾਂ ਨੂੰ ਰੋਜ਼ਗਾਰ ਇਹਨੇ ਮਿਲਨੇ ਨੇ ਮਸ਼ੀਨਾਂ ਤੋਂ ਲੈ ਕੇ ਟਿਪਰਾਂ ਤੱਕ ਕਈ ਇੱਥੇ ਮੁੰਡੇ ਕੰਮ ਕਰ ਰਹੇ ਨੇ ਇਹਦੇ ਵਿੱਚ ਅਗਰ ਇਹ ਅਨ ਅਫੀਸ਼ੀਅਲ ਇਹਦੇ ਵਿੱਚ ਜਿਹੜੀ ਸਰਕਾਰ ਦੀ ਪਰਚੀ ਕੱਟੀ ਜਾ ਰਹੀ ਹੈ ਜੀ ਉਹ ਚੈੱਕ ਕਰ ਸਕਦੇ ਆਪਾਂ ਜਿਹੜੀ ਠੇਕੇਦਾਰ ਸਾਹਿਬ ਕੋ ਫਾਈਲ ਹੈ ਸਰਕਾਰ ਵੱਲੋਂ ਮਜ਼ਦੂਰ ਮਨਜ਼ੂਰ ਕੀਤੀ ਹੋਈ ਐ ਸਡੀ ਸੜਿੰਗ ਦਾ ਕੰਮ ਜਿਹੜਾ ਉਹ ਕੋਈ ਵੀ ਬੰਦਾ ਆ ਕੇ ਬੈਠ ਕੇ ਬੜੇ ਪਿਆਰ ਦੇ ਨਾਲ ਉਹ ਸਾਰੇ ਕਾਗਜ਼ ਜਿਹੜੇ ਉਹ ਚੈੱਕ ਕਰ ਸਕਦਾ ਆ ਸਰਕਾਰ ਦੀ ਪਰਚੀ ਕੱਟੀ ਜਾ ਰਹੀ ਹੈ ਬਕਾਇਦਾ ਸਰਕਾਰ ਦੇ ਜਿਹੜੇ ਆ ਖਜ਼ਾਨੇ ਵਿੱਚ ਪੈਸੇ ਜਾ ਰਹੇ ਨੇ ਅਸੀਂ ਮਾਨ ਸਰਕਾਰ ਦਾ ਇਸ ਵੱਲੋਂ ਫੇਰ ਦੁਬਾਰਾ ਤੋਂ ਦਿਲ ਭਾਈ ਚਰਨਜੀਤ ਸਿੰਘ ਗਾਲਬ ਭਾਰਤੀ ਕਿਸਾਨ ਮਜ਼ਦੂਰ ਜੂਨੀਅਨ ਪੰਜਾਬ ਸੂਬਾ ਜਲੰਧ ਸਕਤਰ ਪੰਜਾਬ ਮਸਲਾ ਜੀ ਇੱਥੇ ਮੰਜੂਸੂਦਾ ਖਾਡਾ ਡੀਸੈਲਡਿੰਗ ਦਾ ਟੈਂਡਰ ਹੋਇਆ ਬਕਾਇਦਾ ਤੇ ਬਿਲਕੁਲ ਸਹੀ ਕੰਮ ਚੱਲਣ ਡਿਆ ਕੋਈ ਸ਼ਰਾਬਤੀ ਅੰਸਰ ਕੱਲ ਇੱਕ ਵੀਡੀਓ ਵੇਖਣ ਡਿਆ ਉਹ ਆਈਪੀਓ ਆnde ਜੀ ਪੋਲ ਡਿਕਪਣਾ ਜੀ ਮਾਈਨਿੰਗ ਦਾ ਜਿਹੜਾ ਮੰਜੂਸੂਦਾ ਕੰਮ ਆ ਉਹ ਨੂੰ ਰੋਕ ਦਿੱਤਾ ਏਵੇ ਇਹ ਮਹਾ ਮਹਾ ਤੇ ਆਮ ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀਆਂ ਆਈਆਂ ਜਿਨ੍ਹਾਂ ਦੀਆਂ 40 40 ਸਾਲ ਤੋਂ ਚੀਨਾ ਡੁੱਬੀਆਂ ਦੂਸਰੀ ਗੱਲ ਹੈ ਜਿਹੜੇ ਟਿਪਰੇ ਵਾਲੇ ਵਿਚਾਰੇ ਕਿਸ ਤਰ੍ਹਾਂ ਟੁੱਟੀਆਂ ਸਾਲ-ਸਾਲ ਹੋ ਗਏ ਘਰ ਬੈਠੇ ਸੀਗੇ ਉਹਨਾਂ ਦੇ ਆਪਣੀਆਂ ਕਿਸ਼ਤਾਂ ਦੇ ਉਹਨਾਂ ਦੇ ਇੰਤਜ਼ਾਮ ਹੋਏ ਇਹ ਕਰਕੇ ਮੈਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਵੀ ਇਦਾਂ ਹੀ ਮਨਜ਼ੂਰ ਸੋਦਾ ਜਿਹੜੀਆਂ ਖੱਡਾ ਇਦਾਂ ਦੇ ਭਾਵੇਂ ਡੀਸੈਲਿੰਗ ਦੇ ਜਾਂ ਪੱਕੇ ਟੈਂਡਰ ਕਰਕੇ ਇਹਨਾਂ ਨੂੰ ਚਲਾਇਆ ਜਾਵੇ ਇਦਾਂ ਹੀ ਚਲਦੀਆਂ ਰਹਿਣਗੀਆਂ ਚਾਹੀਦੀਆਂ ਜਿਹੜਾ ਆਮ ਲੋਕਾਂ ਜਿਹੜੇ ਇਹ ਕੰਮ ਤੋਂ ਪ੍ਰਭਾਵਿਤ ਆ ਜਿਹਨਾਂ ਦੇ ਤੰਗੀ ਤੋਲ ਸੀ ਤੋਂ ਜਿਹਨਾਂ ਦੀਆਂ ਜ਼ਮੀਨਾਂ 40-40 ਸਾਲ ਤੋਂ ਰੁਪਈਆਂ ਤੇ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਸਕੇ ਤੇ ਜਿਹੜਾ ਹਾਸੋੜੀਆਂ ਦੀਆਂ ਲੋਕਾਂ ਗੱਲਾ ਕਰਦੇ ਨੇ ਨਾ ਵੀ ਇੱਕੜਾ ਕਾਗਜ਼ਾਂ ਦਾ ਬੇੜੀ ਦਾ ਪੋ ਕਾਗਜ਼ਾਂ ਦਾ ਬੇੜੀ ਬਣਾਈਆਂ ਜਾਂ ਪੁਲ ਬਣਾਇਆ ਜਿਹੜਾ ਡਿਗਪਣਾ ਇਹ ਤਾਂ ਇੱਕ ਬੇਤੁਕੀਆਂ ਗੱਲਾਂ ਇਦਾਂ ਦਾ ਫਿਰ ਸਾਰੇ ਪੁਲ ਬੰਦ ਕਰ ਦੇਣੇ ਚਾਹੀਦੇ ਜਿੱਦਾਂ ਵਿਆਸ ਸਤਲੋਜ ਜਿੰਨੇ ਪੁਲ ਬਣਿਆ ਉਹ ਸਾਰਿਆਂ ਦੇ ਤੋਂ ਇਹ ਦੋ ਵੀ ਹੈਵੀ ਵਜਨ ਲੰਘਦੇ ਆ ਉਹ ਸਾਰੇ ਬੰਦ ਕਰ ਦੇਣੇ ਚਾਹੀਦੇ ਕਿਤੇ ਉਹ ਵੀ ਨਾ ਟਹਿ ਜਾਣ ਤੇ ਆਪਾਂ ਦਿੱਲੀ ਤੋਂ ਕੱਟੇ ਦਾ ਜਾਈਏ ਮੈਂ ਤੇ ਇਹਨਾਂ ਇਹਦੀ ਹਾਸੋਣੀਆਂ ਗੱਲਾਂ ਛੱਡ ਕੇ ਸਹੀ ਕੰਮ ਲੋਕਾਂ ਨੂੰ ਹੋਣਾ ਚਾਹੀਦਾ ਜਿਹੜੇ ਸ਼ੈਤਾਨ ਲੋਕ ਆ ਇਹਨਾਂ ਤੋਂ ਬਚਣਾ ਚਾਹੀਦਾ ਤੇ ਸਰਕਾਰ ਦਾ ਫਿਰ ਧੰਨਵਾਦ ਕਰਦਾ ਵੀ ਇਹ ਕੰਮ ਚਲਾ ਕੇ ਇਹਨਾਂ ਗਰੀਬ ਲੋਕਾਂ ਦਾ ਜਿਹੜਾ ਰੋਜ਼ਗਾਰ ਦਾ ਤੋਰ ਕੇ ਰੱਖਣਾ ਚਾਹੀਦਾ ਪਿੰਡ ਵਾਲਿਆਂ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਆ ਵੀ ਅਨਫੀਸ਼ੀਲੀ ਹੈ ਉਹ ਜੀ ਜਿਹੜਾ ਬੰਦੇ ਦਾ ਇਹਦੇ ਨਾਲ ਕੋਈ ਤਲਕਾਤ ਨਹੀਂ ਉਹ ਬੰਦੇ ਕਰਦੇ ਆ ਬਿਲਕੁਲ ਮਨਜ਼ੂਰਸ਼ੁਦਾ ਖਾਡਾ ਬਿਲਕੁਲ ਬਗੈਰਾ ਟੈਂਡਰ ਹੋਇਆ ਪਰਚੀ ਲੱਗਣ ਦੀ ਤੁਹਾਨੂੰ ਸਰਕਾਰੀ ਕੋਈ ਆਪਣੇ ਮੁਲਾਜ਼ਮਾਂ ਦੇ ਵੀ ਦੱਸਿਆ ਨਾ ਇਹ ਕਰਕੇ ਇਹਦੇ 'ਚ ਐਵੇਂ ਬੇਕੂਫੀ ਆ ਜਿਹੜੀ ਕੋ ਐਵੇਂ ਕਰੀ ਜਾਂਦਾ ਇਹਦੇ ਨਾਲ ਸਹੀ ਚੱਲ ਕੇ ਸਾਰਾ ਕੰਮ ਸਹੀ ਤਰੀਕੇ ਨਾਲ ਚੱਲ ਰਿਹਾ ਇਹਨੂੰ ਚੱਲਣ ਦੇਣਾ ਚਾਹੀਦਾ ਮੇਰਾ ਨਾਮ ਗੁਰਜੋਤ ਸਿੰਘ ਹੈ ਜੀ ਮੈਂ ਜਈ ਜਲ ਸਰੋਤ ਵਿਭਾਗ ਤੋਂ ਆ ਜੀ ਤੇ ਮੈਂ ਅੱਜ ਕੱਲ ਜੋ ਲੈਟਰ ਕੋਨੇਵਾਲ ਜਾਂ ਕਸੋਵਾਲ ਪਿੰਡ ਦੇ ਲੋਕਾਂ ਨੇ ਮਾਈਨਿੰਗ ਦੇ ਸਬੰਧੀ ਲਿਖਿਆ ਉਹਨਾਂ ਨੂੰ ਮੈਂ ਇਹ ਰਿਪਲਾਈ ਦੇ ਰਿਹਾ ਉਹਨਾਂ ਦੇ ਸਬੰਧ ਵਿੱਚ ਹੀ ਮੈਂ ਗੱਲ ਕਰ ਰਿਹਾ ਕਿ ਇਹ ਜੋ ਮਾਈਨਿੰਗ ਸਾਈਟ ਜੋ ਚੱਲ ਰਹੀ ਹੈ ਟੀ ਸਿਲਟਿੰਗ ਸਾਈਟ ਆ ਇਹ ਤੇ ਇਹ ਬਿਲਕੁਲ ਹੀ ਲੀਗਲ ਹੈ ਜੀ ਇਹ ਪਿਛਲੇ ਸਾਲ 2024 ਚ ਇਹਦਾ ਟੈਂਡਰ ਹੋਇਆ ਸੀ ਤੇ ਇਹ ਪੰਜਾਬ ট্রেਡਿੰਗ ਕੰਪਨੀ ਨੂੰ ਇਹ ਅਲਾਟ ਹੋਈ ਸੀ ਤੇ ਇਹ ਇਸ ਸਾਲ 27 ਜਨਵਰੀ 2025 ਨੂੰ ਇਹਦਾ ਕੰਮ ਸ਼ੁਰੂ ਹੋਇਆ ਸੀ ਜੀ ਇਹਦੇ ਵਿੱਚ ਕੋਈ ਇਲੀਗਲ ਵਾਲੀ ਕੋਈ ਗੱਲ ਨਹੀਂ ਹੈ ਇਹ ਇੰਨਾ ਓਪਨਲੀ ਕੰਮ ਚੱਲ ਰਿਹਾ ਹੈ ਇਹਦੇ ਵਿੱਚ ਇਲੀਗਲ ਵਾਲੀ ਕੋਈ ਗੱਲ ਨਹੀਂ ਹੈ ਜੀ ਤੇ ਇਹਦੇ ਤੋਂ ਇਲਾਵਾ ਇਹ ਰਸਤੇ ਦੀ ਗੱਲ ਕੀਤੀ ਜਾਵੇ ਤੇ ਇਹ ਇਸ ਤੋਂ ਪੁਲ ਤੋਂ ਤਕਰੀਬਨ 40-50 ਕਿਲੋ 1.5 ਕਿਲੋਮੀਟਰ ਦੂਰ ਹੋਏਗੀ ਲਗਭਗ ਸਾਈਟ 'ਤੇ ਇਨੂੰ ਮਤਲਬ ਡੀਸਿਲਟਿੰਗ ਉੱਥੇ ਕਰਨ ਨਾਲ ਇਸ ਪੁੱਲ ਤੇ ਇਹਨੂੰ ਕੋਈ ਫਰਕ ਨਹੀਂ ਪਏਗਾ ਤੇ ਪੁੱਲ ਇੰਨਾ ਮਜ਼ਬੂਤ ਹੈ ਇਹਨੂੰ ਕੁਝ ਕੋਈ ਦਿੱਕਤ ਪਰੇਸ਼ਾਨੀ ਕੋਈ ਆਪ ਦੀ ਨਹੀਂ ਆਏਗੀ